ਕਹਿੰਦੇ ਹੈ ਕਿ ਕੋਹ ਨਾ ਚੱਲੀ ਬਾਬਾ ਤਿਹਾਈ ਵਾਂਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੀਤਾ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਦਸ ਲੱਖ ਤੱਕ ਦੇ ਇਲਾਜ ਦੇ ਦਾ ਜਿਹੜਾ ਬੀਮਾ ਪਾਲਿਸੀ ਆ, ਉਹ ਲੈ ਕੇ ਆ ਰਹੇ ਹਾਂ ਤੇ ਅਸੀਂ ਬਰਨਾਲਾ ਤੇ ਤਰਨਤਾਰਨ, ਜਿੱਥੇ ਚੋਣ ਹੋਣੀ ਹੈ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੋਰਟਲ ਖੋਲ੍ਹ ਰਹੇ ਹਾਂ ਤੇ ਛੇਤੀ ਹੀ ਲੋਕਾਂ ਨੂੰ ਇਹ ਇਲਾਜ ਮਿਲੂਗਾ। ਪਹਿਲਾਂ ਵੀ ਸਾਡੀਆਂ ਜਿਹੜੀਆਂ ਮੁਹੱਲਾ ਕਲੀਨਿਕਾਂ ਨੇ, ਉਹ ਤਾਂ ਕਮਾਲ ਹੀ ਕਰੀਆਂ ਫਿਰਦੀਆਂ ਨੇ, ਦੇਸ਼ ਦੁਨੀਆ ਦੇ ਵਿੱਚ ਉਹਨਾਂ ਦੀ ਬੜੀ ਵੱਡੀ ਬੱਲੇ ਬੱਲੇ ਹੋ ਰਹੀ ਹੈ। ਤੇ ਪਰ ਇਹ ਬੀਮਾ ਵੀ ਅਸੀਂ ਕਰਾਂਗੇ, ਕਿਉਂਕਿ ਪਤਾ ਨਹੀਂ ਹੁਣ ਇਹਦਾ ਕੀ ਮਕਸਦ ਸੀ ਤੇ ਮੁਹੱਲਾ ਕਲੀਨਿਕਾਂ 'ਚ ਕਿਹੜਾ ਇਲਾਜ ਹੈ ਜਿਹੜਾ ਨਹੀਂ ਹੁੰਦਾ ਸੀਗਾ, ਜਿਹੜਾ ਉਹ ਕਲੇਮ ਕਰਦੇ ਆ। ਤੇ ਕੱਲ੍ਹ ਜਿਹੜੀ ਕੈਬਨਿਟ ਮੀਟਿੰਗ ਹੋਈ, ਉਹਦੇ 'ਚ ਇੱਕ ਵਾਰੀ ਸਾਰਿਆਂ ਨੂੰ ਸੁਪਨਾ ਆ ਗਿਆ, ਪਤਾ ਲੱਗ ਗਿਆ ਵੀ ਪੰਜਾਬ 'ਚ ਤਾਂ ਹੜ੍ਹ ਆਏ ਹੋਏ ਹੈ, ਜਿਵੇਂ ਕੋਈ ਕੱਲ੍ਹ ਆਏ ਹੁੰਦੇ ਹੈ, ਤੇ ਵੀ ਹੜ੍ਹਾਂ ਦੇ ਨਾਲ ਨਜਿੱਠਣਾ ਵੀ ਹੁੰਦਾ ਹੈ, ਉੱਧਰ ਵੀ ਲੋਕ ਬਿਜੀ ਰਹਿਣੇ ਹੈ। ਇਸ ਕਰਕੇ ਹਾਲੇ ਇਹ ਪਾਲਿਸੀ ਲਾਗੂ ਨਹੀਂ ਹੋ ਸਕਦੀ। ਇਹਨੂੰ ਹਾਲੇ ਪੰਜਾਬ ਦੇ ਲੋਕਾਂ ਨੂੰ ਢਾਈ ਤਿੰਨ ਮਹੀਨੇ ਦਸੰਬਰ ਤੱਕ ਉਡੀਕਣਾ ਪਊਗਾ ਹਾਲੇ। ਚਲੋ, ਪਤਾ ਨਹੀਂ ਸੁੱਤੇ ਸੀ ਕਿ ਹੁਣ ਜਾਗੇ ਜਾਂ ਪਹਿਲਾਂ ਹੀ ਹਾਲੇ ਵੀ ਸੁੱਤੇ ਹੋਏ ਆ, ਇਹ ਵੀ ਨਹੀਂ ਪਤਾ ਵੀ ਜਾਗ ਗਏ ਵੀ ਕਿ ਨਹੀਂ ਹੋ ਗਏ, ਜਾਂ ਪਿੱਛੋਂ ਕਿਹੜੇ ਨੇ ਤਾਰ ਖਿੱਚਤੀ, ਕੀ ਹੋ ਗਿਆ, ਕੋਈ ਵੀ ਨਹੀਂ ਪਤਾ।